ਪਤਾ ਹੀ ਨਹੀਂ ਲੱਗੇ ਜੀ, ਟਰੱਕ ਵਾਲੇ ਨੇ ਮਾਰਿਆ। ਅਸੀਂ ਗੱਡੀ 'ਚ ਸੀਗੇ ਜੀ। ਅਸੀਂ ਪੰਜ ਜਣੇ ਸੀ, ਪੰਜ ਜਣੇ, ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ।
ਇਸ ਵੇਲੇ ਦੀ ਅਹਿਮ ਖਬਰ ਖੰਨਾ ਤੋਂ ਆ ਰਹੀ ਹੈ, ਜਿੱਥੇ ਸਮਰਾਲਾ ਰੋਡ ਤੇ ਵੱਡਾ ਹਾਦਸਾ ਵਾਪਰਿਆ ਹੈ। ਬਰਾਤ ਵਾਲੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਹਾਦਸੇ ਦੇ ਵਿੱਚ ਲਾੜੇ ਦਾ ਪਿਓ ਤੇ ਭਰਾ ਜ਼ਖਮੀ ਹੋਏ ਨੇ। ਉਹਨਾਂ ਦੇ ਨਾਲ ਪੰਜ ਹੋਰ ਰਿਸ਼ਤੇਦਾਰ ਵੀ ਨੇ ਜੋ ਫੱਟੜ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਦੇਰ ਰਾਤ ਦੀਆਂ ਇਹ ਤਸਵੀਰਾਂ ਨੇ, ਜਿੱਥੇ ਫੁੱਲਾਂ ਨਾਲ ਸਜੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਦੱਸਿਆ ਜਾ ਰਿਹਾ ਕਿ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਉਹ ਡੋਲੀ ਲੈ ਕੇ ਪਰਤ ਰਹੇ ਸਨ। ਜਾਣਕਾਰੀ ਦੇ ਮੁਤਾਬਕ ਖੰਨਾ ਤੋਂ ਬਰਾਤ ਸ਼੍ਰੀ ਮਾਛੀਵਾੜਾ ਸਾਹਿਬ ਗਈ ਸੀ, ਡੋਲੀ ਲੈ ਕੇ ਖੰਨਾ ਪਰਤ ਰਹੇ ਸਨ ਤਾਂ ਇਸੇ ਦਰਮਿਆਨ ਸਮਰਾਲਾ ਰੋਡ ਉੱਤੇ ਰਾਣੋ ਮੰਡੀ ਤੋਂ ਸਾਹਮਣੇ ਇੱਕ ਟਰੱਕ ਆ ਰਿਹਾ ਸੀ, ਜਿਸ ਦੀ ਬਰਾਤ ਵਾਲੀ ਗੱਡੀ ਦੇ ਨਾਲ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਲਾੜੇ ਦਾ ਪਿਓ ਤੇ ਉਸ ਦਾ ਭਰਾ ਤੇ ਉਸ ਗੱਡੀ ਦੇ ਵਿੱਚ ਜੋ ਰਿਸ਼ਤੇਦਾਰ ਸਵਾਰ ਸਨ, ਉਹ ਫੱਟੜ ਹੋ ਗਏ, ਜ਼ਖਮੀ ਹੋ ਗਏ। ਪਰ ਰਾਹਤ ਰਹੀ ਕਿ ਇਸ ਹਾਦਸੇ ਦੇ ਵਿੱਚ ਲਾੜਾ ਲਾੜੀ ਦੀ ਗੱਡੀ ਜੋ ਅੱਗੇ ਚੱਲ ਰਹੀ ਸੀ, ਉਹਨਾਂ ਦਾ ਨੁਕਸਾਨ ਨਹੀਂ ਹੋਇਆ। ਸਿਰਫ ਇਸ ਗੱਡੀ ਦਾ ਨੁਕਸਾਨ ਹੋਇਆ ਜੋ ਉਹਨਾਂ ਦੇ ਪਿੱਛੇ ਚੱਲ ਰਹੀ ਸੀ, ਉਸ ਦੀ ਟਰੱਕ ਦੇ ਨਾਲ ਟੱਕਰ ਹੋ ਗਈ। ਫਿਲਹਾਲ ਲਾੜੇ ਦੇ ਪਿਓ ਨੂੰ ਖੰਨਾ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ 2 ਦਿਨ ਪਹਿਲਾਂ ਹੀ ਵੱਡੇ ਮੁੰਡੇ ਦਾ ਵਿਆਹ ਹੋਇਆ ਸੀ ਤਾਂ ਅੱਜ ਛੋਟੇ ਮੁੰਡੇ ਦਾ ਵਿਆਹ ਸੀ। ਜਦੋਂ ਡੋਲੀ ਲੈ ਕੇ ਘਰ ਪਰਤ ਰਹੇ ਸਨ ਤਾਂ ਇਸੇ ਦਰਮਿਆਨ ਇਹ ਹਾਦਸਾ ਵਾਪਰ ਗਿਆ। ਤਾਂ ਸ਼ਹਿਨਾਈਆਂ ਵਾਲੇ ਘਰ ਦੇ ਵਿੱਚ ਅਫੜਾ ਦਫੜੀ ਮਚ ਗਈ। ਹਾਦਸੇ ਤੋਂ ਬਾਅਦ ਵਿਆਹ ਵਾਲੇ ਘਰ ਦੇ ਵਿੱਚ ਲੋਕ ਘਬਰਾਏ ਹੋਏ ਨੇ, ਕਿਉਂਕਿ ਲਾੜੇ ਦੇ ਪਿਓ ਤੇ ਵੱਡੇ ਭਰਾ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ।
ਪਤਾ ਹੀ ਨਹੀਂ ਲੱਗੇ ਜੀ, ਟਰੱਕ ਵਾਲੇ ਨੇ ਮਾਰਿਆ।
ਅੱਛਾ, ਕਾਹਦੇ ਤੇ ਸੀਗੇ?
ਅਸੀਂ ਗੱਡੀ 'ਚ ਸੀਗੇ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮਾਛੀਵਾੜਾ ਸਾਹਿਬ ਤੋਂ ਵਿਆਹ ਕਰਕੇ ਆਪਣੇ ਮੁੰਡੇ ਦਾ ਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਨੇ?
ਅਸੀਂ ਪੰਜ ਜਣੇ ਸੀ, ਪੰਜ ਜਣੇ, ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ।
ਅੱਛਾ।
ਹਾਂਜੀ।
ਨਹੀਂ, ਤੇ ਕਿਹੜੇ ਮੁੰਡੇ ਨੂੰ ਸੱਟਾਂ ਜ਼ਿਆਦਾ ਲੱਗੀਆਂ?
ਬੜੇ ਮੁੰਡੇ ਨੂੰ ਜੀ।
ਜਿਹਦਾ ਵਿਆਹ ਹੋਇਆ?
ਹਾਂ ਜੀ, ਪਰਸੋਂ ਵਿਆਹ ਹੋਇਆ ਉਹਦਾ, ਛੋਟੇ ਦਾ ਵਿਆਹ ਅੱਜ ਹੋਇਆ ਸੀਗਾ।
ਠੀਕ ਨੇ ਸਾਰੇ ਬੰਦੇ?
ਬਾ ਨਹੀਂ, ਤੇ ਸੱਟਾਂ ਤਾਂ ਮੇਰੇ ਬੜੇ ਮੁੰਡੇ ਦੇ ਜ਼ਿਆਦਾ ਲੱਗਿਆ ਹੋਇਆ ਜੀ।
ਹੂੰ।
ਬਾਕੀ ਠੀਕ ਠੀਕ ਨੇ, ਮੇਰੀ ਬੱਖੀ 'ਚ ਲੱਗੀ ਹੋਈ ਪੂਰੀ।
ਨਹੀਂ, ਉਹ ਤੁਹਾਡਾ ਬੇਟਾ ਜਿਹੜਾ ਜਿਹਦੇ ਜ਼ਿਆਦਾ?
ਹਾਂਜੀ ਹਾਂਜੀ।
ਅੱਛਾ, ਪਰਸੋਂ ਵਿਆਹ ਹੋਇਆ ਤੇ ਅੱਜ ਕਿੱਦਾਂ?
ਅੱਜ ਛੋਟੇ ਮੁੰਡੇ ਦਾ ਸੀ ਜੀ।
ਅੱਜ? ਅੱਛਾ, ਦੂਜੇ ਬੇਟੇ ਦਾ ਅੱਜ ਵਿਆਹ ਸੀਗਾ।
ਹਾਂਜੀ। ਹਾਂਜੀ।
ਠੀਕ ਹੈ, ਤੇ ਉੱਦਾਂ ਠੀਕ ਨੇ ਵੈਸੇ ਜਾਂ ਸੱਟਾਂ ਸੁੱਟਾਂ ਤੋਂ ਇਲਾਵਾ ਕੋਈ ਚਿੰਤਾ ਵਾਲੀ ਗੱਲ?
ਸੱਟਾਂ ਸੁੱਟਾਂ ਕਰਦੇ ਹਨ।
ਅੱਛਾ, ਤੇ ਬੱਚਾ ਵੀ ਸੀਗਾ ਵਿੱਚ ਕੋਈ?
ਹਾਂਜੀ, ਬਾਂਹ ਉਤਰ ਗਈ ਮੁੰਡੇ ਦੀ, ਬੜੇ ਮੁੰਡੇ ਦੀ।
ਕੁਛ ਪਤਾ ਹੈ ਵੀ ਕਿੱਦਾਂ ਹੋਇਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਸਾਡੀ ਤਾਂ ਅੱਖ ਹੀ ਬੰਦ ਹੋ ਗਈ।
ਅੱਛਾ।
ਜਾਂ ਪੈਰਾ ਸੌਕੀ ਕਹਿੰਦਾ ਖੁੱਲਿਆ ਜਦ ਏਅਰ ਬੈਗ,
ਹੂੰ।
ਗੱਡੀ ਸਾਰੀ ਭੰਨੀ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣੇ ਜੀ ਅੱਧਾ ਘੰਟਾ ਪਹਿਲੇ ਦੀ ਗੱਲ ਹੈ। ਆਰਤੀ ਮਿਲ ਦੇ ਕੋਲ ਹੋਇਆ ਕਹਿੰਦੇ ਸੀ ਲੋਕ।
ਉਧਰ ਸਕਰੀਨ
ਬਰਾਤ ਆ ਰਹੀ ਸੀ ਜੀ ਵਾਪਸ ਉੱਥੋਂ ਆਪਣਾ ਮਾਛੀਵਾੜਾ ਸਾਹਿਬ ਤੋਂ ਅਤੇ ਕਪੂਰ ਪੈਲੇਸ ਬਰਾਤ ਗਏ ਸੀ।
ਹੂੰ
ਇੱਕ ਲੜਕੇ ਦਾ ਪਰਸੋਂ ਵਿਆਹ ਹੋਇਆ ਸੀ, ਦੂਜੇ ਦਾ ਅੱਜ ਵਿਆਹ ਸੀਗਾ।
ਹੂੰ ਹੂੰ
ਸਾਰੀ ਬਰਾਤ ਵਾਪਸ ਆ ਚੁੱਕੀ ਸੀਗੀ, ਸਮਝ ਲਓ ਜਿਵੇਂ ਡੋਲੀ ਕਦੇ ਘਰੋਂ ਵਿਦਾ ਕਰਨੀ ਹੈ।
ਹੂੰ
ਲੜਕੇ ਦੇ ਫਾਦਰ ਅਤੇ ਜਿਹਦਾ ਪਰਸੋਂ ਵਿਆਹ ਸੀ ਉਹ ਬ੍ਰਦਰ ਅਤੇ ਲਾੜਾ ਲਾੜੀ ਨੂੰ ਡੋਲੀ ਵਿਦਾ ਕਰਾ ਰਹੇ ਸੀ, ਬਾਕੀ ਵਾਪਸ ਆ ਗਏ। ਇਹ ਪਿੱਛੋਂ ਆ ਰਹੇ ਸੀ।
ਹੂੰ
ਲੜਕੇ ਦੀ ਗੱਡੀ ਘਰੇ ਪਹੁੰਚੀ ਹੈ, ਜਦੋਂ ਪਤਾ ਲੱਗਿਆ ਕਿ ਪਿੱਛੋਂ ਐਕਸੀਡੈਂਟ ਹੋ ਗਿਆ।
ਹੂੰ।
ਗੱਡੀ ਦੇ ਵਿੱਚ ਪੰਜ ਜਣੇ ਸੀ ਅਤੇ ਪੰਜੇ ਫੱਟੜ ਸੀ। ਹੋਸਪਿਟਲ ਆ ਕੇ ਦੇਖਿਆ ਤਾਂ ਉਹਨਾਂ ਦੇ ਫ੍ਰੈਕਚਰ ਹੋਏ ਆ।
ਇੱਕ ਭਰਾ ਦਾ ਅੱਜ ਵਿਆਹ ਹੋਇਆ ਕਹਿੰਦੇ?
ਹਾਂਜੀ, ਇੱਕ ਦਾ ਅੱਜ ਵਿਆਹ ਹੋਇਆ, ਉਹ ਠੀਕ ਠਾਕ ਨੇ, ਉਹ ਤਾਂ ਆਪਣਾ ਘਰੇ ਪਹੁੰਚ ਗਏ।
ਅੱਛਾ, ਤੇ ਇਹਨਾਂ ਦੀ ਹਾਲਤ ਕਿਵੇਂ ਹੈ?
ਠੀਕ ਹੈ ਹੁਣ, ਫ੍ਰੈਕਚਰ ਹੈ, ਬਾਕੀ ਹੁਣ ਰਿਪੋਰਟਸ 'ਤੇ ਪਤਾ ਲੱਗੇਗਾ ਜੀ।
ਕੋਈ ਬੱਚਾ ਵਗੈਰਾ ਵੀ ਸੀ ਵਿੱਚ ਇਹਦੇ ਵਿੱਚ?
ਬੱਚਾ ਹੀ 14-15 ਸਾਲ ਦਾ ਇੱਕ ਬੱਚਾ ਹੈ, ਲੜਕਾ ਹੈ, ਸਾਰੇ ਜੈਂਟਸ ਹੈ।
ਅੱਛਾ, ਕੀ ਲੱਗਦਾ ਕਿਹਦੀ ਗਲਤੀ ਕੀ ਲੱਗਦੀ ਹੈ?
ਗਲਤੀ ਇਹ ਹੈ ਜੀ, ਕਹਿੰਦੇ ਟਰੱਕ ਨੇ ਇੱਕੋ ਲਖਤ ਬ੍ਰੇਕ ਮਾਰੀ ਹੈ ਅਤੇ ਪਿੱਛੇ ਗੱਡੀ ਆ ਰਹੀ ਸੀ।
ਅੱਛਾ, ਨਹੀਂ ਆਮੋ ਸਾਹਮਣੇ ਟੱਕਰ ਹੋਈ ਹੈ
ਹੁਣ ਇਹ ਤਾਂ ਮੌਕੇ 'ਤੇ ਜਾ ਕੇ ਪਤਾ ਲੱਗੂਗਾ ਜੀ, ਮੈਂ ਵੀ ਨਹੀਂ ਮੌਕੇ 'ਤੇ ਪਹੁੰਚਿਆ ਹੈਗਾ।
ਜੀ।